ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ। ਇੱਧਰ ਲੱਗਣੀ ਕਾਰਾਂ
ਨਾ ਅੱਗੇ ਲੱਗੀ।
ਤੇ ਪਾਰਕਿੰਗ
ਆ
ਹੈ, ਚਲ ਦੇਖੀ ਜਾਊਗੀ।
ਇੱਧਰ ਤਾਂ ਬੱਸਾਂ ਦੀ ਪਾਰਕਿੰਗ
ਆ ਤਾਂ ਰਹੀ ਹੈ ਕਾਰ,
ਲੱਗੀ ਹੈ ਇੱਧਰ ਤਾਂ।
ਉੱਪਰ ਤੱਕ ਲੱਗੀ ਹੋਈ ਹੈ ਕਾਰ, ਉਹ ਲੱਗੀ ਹੋਈ। ਹਾਂ
ਇਹ ਆ ਗਈ।
ਹਾਂਜੀ, ਕੀ ਹਾਲ ਚਾਲ ਹੈ ਜੀ? Welcome back to my channel. ਤੇ ਅੱਜ ਮੇਰੇ ਨਾਲ ਆਇਆ ਰਿੱਧੂ। ਅਸੀਂ ਆਏ ਹਾਂ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਆਪਾਂ ਆਏ ਹਾਂ ਦਰਗਾਹ ਤੇ, ਬਾਬਾ ਬੁੱਢਣ ਸ਼ਾਹ ਜੀ ਦਰਗਾਹ ਤੇ ਆਏ ਹਾਂ। ਉੱਥੇ ਆਪਾਂ ਮੱਥਾ ਟੇਕਣ ਆਏ ਹਾਂ ਤੇ ਆਪਾਂ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਕਰਵਾਉਂਦੇ ਹਾਂ। ਚੱਲੀਏ ਰਿੱਧੂ?
ਹਾਂਜੀ ਹਾਂ।
ਠੀਕ ਹੈ। ਤੇ ਇੱਥੇ ਹੁਣ ਆਪਾਂ ਨੇ ਗੱਡੀ ਪਾਰਕ ਕਰਤੀ ਇੱਧਰ, ਇਹ ਪਿੱਛੇ ਆਪਾਂ ਨੇ ਗੱਡੀ ਪਾਰਕ ਕਰਤੀ ਤੇ ਫਿਰ ਇੱਧਰ ਆਪਣਾ ਹੱਥ ਵਗੈਰਾ ਧੋਣ ਨੂੰ ਸਾਰਾ ਤੁਹਾਨੂੰ ਦਿਖਾਉਂਦਾ। ਇੱਥੇ ਹੱਥ ਵਗੈਰਾ ਧੋਣ ਨੂੰ ਹੈ, ਠੀਕ ਹੈ ਜੀ। ਤੇ ਇੱਧਰ ਦੁਕਾਨਾਂ ਵਗੈਰਾ ਨੇ, ਜਿਹਨੇ ਕਿਸੇ ਨੂੰ ਕੋਈ ਸਮਾਨ ਸਮੂਨ ਲੈਣਾ, ਤੇਲ ਵਗੈਰਾ, ਚਾਦਰ ਵਗੈਰਾ, ਜੋ ਕੁਝ ਵੀ ਲੈਣਾ ਉਹ ਲੈ ਕੇ ਅੰਦਰ ਜਾ ਸਕਦਾ। ਠੰਡਾ ਪਾਣੀ ਵੀ ਲੱਗਿਆ ਹੋਇਆ ਭਾਈ, ਗਰਮੀ ਹੈ, ਠੀਕ ਹੈ ਨਾ ਜੀ। ਇੱਧਰ ਲੰਗਰ ਹਾਲ ਹੈ। ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ ਮਹਾਰਾਜ। ਆਪਣੇ ਫਿਰ ਉਹ ਦੂਸਰੇ ਭਈਆ ਕਿੱਥੇ ਮਿਲਣਗੇ, ਹੋਣਗੇ ਨਹੀਂ ਹੈ? ਹੂੰ ਇੱਧਰ ਬਣਿਆ ਹੋਇਆ ਤੇ ਸ਼ੇਰ ਤੇ ਬੱਕਰੀ ਦਾ ਨਾ ਉਰੇ, ਸ਼ੇਰ ਤੇ ਬੱਕਰੀ ਇਕੱਠੇ ਰਹਿੰਦੇ ਸੀ।
ਛੇ।
ਅੱਛਾ, ਤਿੰਨ ਇਕੱਠੇ ਹੈ। ਹਾਂ, ਆ ਸ਼ੇਰ ਹੈ ਤੇ ਆ ਡੋਗੀ ਹੈ ਨਾ ਵਿੱਚ ਅੱਗੇ। ਅੱਛਾ, ਬੱਕਰੀ ਵੀ ਹੈਗੀ ਹੈ। ਅੱਛਾ, ਬੱਕਰੀ ਵੀ ਨਾਲ ਸੀਗੀ ਹੈ ਨਾ ਰਹਿੰਦੀ। ਅੱਛਾ, gurunanakdevji ਵੀ ਆਏ ਹੋਏ ਉਰੇ ਹੈ ਨਾ।
ਸਾਈਂ ਬਾਬਾ ਬੁੱਢਣ ਸ਼ਾਹ ਜੀ ਗੁਰੂ ਨਾਨਕ ਦੇਵ ਜੀ ਨੂੰ ਦੁੱਧ ਭੇਟ ਕਰਦੇ ਹੋਏ। ਗੁਰੂ ਨਾਨਕ ਦੇਵ ਜੀ ਦਾ ਮਤਲਬ ਆਏ ਹੋ ਰਹੇ ਹਨਾ। ਆ ਰਹੇ ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ, ਇੱਧਰ ਆਪਣੇ ਗੁਰੂ ਨਾਨਕ ਦੇਵ ਜੀ, ਬਾਬਾ ਬਾਲਾ ਜੀ ਤੇ ਬਾਬਾ ਮਰਦਾਨਾ ਜੀ। ਇੱਧਰ ਵੀ ਹੈਗਾ ਪਿੱਛੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਸਾਰੀਆਂ ਸੰਗਤਾਂ ਬੈਠੋ, ਇਤਿਹਾਸ ਪਤਾ ਲੱਗਦਾ।
ਇੱਧਰ ਪ੍ਰਸ਼ਾਦ ਵਗੈਰਾ ਮਿਲਦਾ।
ਨਾਮ ਸ਼੍ਰੀ ਵਾਹਿਗੁਰੂ। ਆਪ ਜੀ ਨੇ ਹੁਣੇ ਹੀ ਜਿਹਨਾਂ ਬਾਬਿਆਂ ਦੇ ਦਰਸ਼ਨ ਕੀਤੇ ਹਨ, ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਦੀ ਹੈ। ਬਾਬਾ ਜੀ ਇੱਥੇ ਛੋਟੀ ਉਮਰ ਵਿੱਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਨੇ ਸੱਤ ਸੌ ਪਝੱਤਰ ਸਾਲ ਮਹਾਰਾਜ ਦਾ ਨਾਮ ਜਪਿਆ। ਨਾਮ ਜਪਿਆਂ ਨੂੰ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ, ਇਹ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਬਾਬਾ ਜੀ ਦੀਆਂ ਇਹ ਬੱਕਰੀਆਂ ਸੱਤ ਸੌ ਪਝੱਤਰ ਵਰਸ ਲਬੇਰੀਆਂ ਰਹੀਆਂ। ਇਹਨਾਂ ਬੱਕਰੀਆਂ ਨੂੰ ਸ਼ੇਰ ਸ਼ੇਰ ਤੇ ਕੁੱਤਾ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਾਇਆ ਕਰਦੇ ਸਨ। ਬਾਬਾ ਜੀ ਦੀਆਂ ਇਹ ਬੱਕਰੀਆਂ ਸੱਤ ਸੌ ਪਝੱਤਰ ਵਰਸ ਲਬੇਰੀਆਂ ਰਹੀਆਂ। ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਪਾਤਸ਼ਾਹ ਨੇ ਫਰਮਾਇਆ, ਸਾਈਂ ਜੀ ਤੁਹਾਡਾ ਦੁੱਧ ਪ੍ਰਵਾਨ ਹੈ, ਪਰ ਅਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਛੇਵੇਂ ਜਾਮੇ ਵਿੱਚ ਛੇਵੇਂ ਪਾਤਸ਼ਾਹ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ ਸਾਡੀ ਰੱਖੀ ਵੀ ਅਮਾਨਤ ਦਿਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚੋਂ ਇੱਕ ਸੌ ਇੱਕੀ ਸਾਲ ਬਾਅਦ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਆਖੋ ਸਤਨਾਮ।
ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਬੁੱਢਣ ਸ਼ਾਹ ਨੇ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜਿੰਦਵਲੀ ਨਾਂ ਦੇ ਸਥਾਨ ਤੇ ਇੱਕ ਵਿਰਧਾ ਬ੍ਰਾਹਮਣੀ ਮਾਈ ਦੀ ਮਰੀ ਹੋਈ ਗਊ ਨਿੰਮ ਦੀ ਛੜੀ ਨਾਲ ਸੁੱਚੇ ਜਲ ਦੇ ਛੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰ ਦਿੱਤੀ। ਜਦੋਂ ਇਸ ਬਾਰੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਨਾਰਾਜ਼ ਹੋ ਗਏ। ਕਹਿਣ ਲੱਗੇ, ਬਾਬਾ ਜੀ ਗੁਰੂ ਘਰ ਵਿੱਚ ਰਹਿ ਕੇ ਕਰਾਮਾਤ ਦਿਖਾਣੀ ਕਹਿਰ ਦੇ ਬਰਾਬਰ ਹੈ। ਹੁਣ ਇਸ ਗਊ ਦੇ ਬਦਲੇ ਜਾਂ ਦੁਨੀਆ ਤੁਸੀਂ ਛੱਡੋ ਤੇ ਅਸੀਂ ਛੱਡਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਇਹ ਬਚਨ ਸੁਣਦੇ ਹੋਏ ਬਾਬਾ ਗੁਰਦਿੱਤਾ ਜੀ ਆਪ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ ਇਸ ਜਗ੍ਹਾ ਤੇ ਬੈਠ ਕੇ ਤੁਸੀਂ ਬਹੁਤ ਦੇਰ ਨਾਮ ਜਪਿਆ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਸਾਨੂੰ ਪਿਤਾ ਜੀ ਵੱਲੋਂ ਸਰੀਰ ਛੱਡਣ ਦਾ ਹੁਕਮ ਹੋਇਆ ਹੈ, ਇਸ ਕਰਕੇ ਤੁਸੀਂ ਇਹ ਜਗ੍ਹਾ ਸਾਨੂੰ ਦੇ ਦਿਓ ਤੇ ਆਪਣੇ ਡੇਰੇ ਥੋੜ੍ਹੇ ਜਿਹਾ ਅੱਗੇ ਆ ਜਾਓ। ਇਹ ਸੁਣ ਕੇ ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ ਇਹ ਹੁਕਮ ਵੀ ਤੁਹਾਡਾ ਤੇ ਜਗ੍ਹਾ ਵੀ ਤੁਹਾਡੀ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ ਤੁਸੀਂ ਵਰਾਂ ਦੇ ਦਾਤੇ, ਸੰਗਤਾਂ ਨੇ ਕਰਨਾ, ਤੁਹਾਡੇ ਕੋਲੋਂ ਵਰ ਲੈ ਕੇ ਇੱਥੋਂ ਹੀ ਵਾਪਸ ਮੁੜ ਜਾਣਾ, ਸਾਡੇ ਕੋਲ ਇਸ ਪੜ ਤੇ ਕੋਣਾ ਪਊ। ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਜਾਓ, ਯਾਤਰਾ ਸਰਬੱਤ ਦੀ ਹੋਊਗੀ, ਜਿਹੜਾ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰੇਗਾ, ਜਿਹੜਾ ਤੁਹਾਡੇ ਨਾਲ ਜਾਊ ਉਹਦੀ ਯਾਤਰਾ ਸਫਲ ਨਹੀਂ ਹੋਇਆ ਕਰੇਗੀ। ਸੋ ਬਾਬਾ ਜੀ ਦਾ ਹੁਕਮ ਮੰਨਦੇ ਹੋਏ ਸਾਈਂ ਜੀ ਬੱਕਰੀਆਂ ਸ਼ੇਰ ਕੁੱਤਾ ਲੈ ਕੇ ਇੱਥੇ ਆ ਗਏ। ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ ਜੀ ਪੱਚੀ ਸਾਲ ਦੀ ਉਮਰ ਪੂਰੀ ਕਰਦੇ ਹੋਏ ਉਹੀ ਨਿੰਮ ਦੀ ਛੜੀ ਸਰਾਣੇ ਗੱਡ ਕੇ ਆਪ ਜੋਤੀ ਜੋਤ ਸਮਾ ਗਏ। ਇੱਥੇ ਆ ਕੇ ਬਾਬਾ ਜੀ ਨੇ ਸਿਰਫ ਤੇਰਾਂ ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ peer baba budhan shah ji ਐਸੇ ਸਥਾਨ ਤੇ ਜੋਤੀ ਜੋਤ ਸਮਾ ਗਏ। ਉਹਨਾਂ ਦੀ ਇਹ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਹੱਥੀਂ ਰੁਮਾਲਾ ਭੇਂਟ ਕੀਤਾ, ਅਰਦਾਸ ਕੀਤੀ ਤੇ ਵਰਦਾਨ ਬਖਸ਼ਿਆ। ਸਾਈਂ ਜੀ ਜਿਹੜੀ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਵੇਗੀ ਜਦੋਂ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰਨਗੀਆਂ। ਸੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ ਇਤਿਹਾਸ। ਕਹਿਣ ਲੱਗੇ, ਬਾਬਾ ਜੀ ਸਾਡੀ ਨੰਗੀ ਦੀ ਕਮਾਦ ਚ ਸਾਡੀ ਚੌਕੀ ਤੋਂ ਧਰ ਕੇ ਪੂਰੀ ਵਿੱਚੋਂ ਉਹੀ ਖਾਲਸਾ ਕੱਢਿਆ, ਉਹੀ ਕੱਚਾ ਰੱਖਿਆ ਸੀ, ਕੱਚੇ ਦਾ ਵੀ ਕੱਚਾ ਨਿਕਲਿਆ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਗੁਰੂ ਸਾਹਿਬ ਨੇ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜਿੰਦਵਲੀ ਨਾਮ ਦੇ ਸਥਾਨ ਤੇ
ਜੈ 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 ਬਾਬਾ, ਜੈ ਬਾਬਾ, ਜੈ ਜੈ ਬਾਬਾ।